ਅਸੀਂ ਸਭ ਕੋਈ ਇਨਫੋਰਮੇਸ਼ਨ ਸੀਗੀ ਬਿਕਰਮ ਪੱਟੀ ਦੇ ਕੋਲ ਜਿਹੜਾ ਨਾਜਾਇਜ਼ ਜਿਹੜਾ ਪਿਸਤਲ ਹੈਗਾ ਵਾ ਫਿਰ ਅਸੀਂ ਮੱਖ-ਮੱਖ ਜਿਹੜੀਆਂ ਇਹਦੀਆਂ ਅਸੀਂ ਟੀਮਾਂ ਬਣਾਈਆਂ ਤੇ ਨਾਕਾਬੰਦੀ ਕੀਤੀ ਹੋਈ ਸੀਗੀ ਤੇ ਜਿਹਦੇ ਦੌਰਾਨ ਪੀੜ ਦੀ ਸੈਰ ਤੋਂ ਸਾਨੂੰ ਜਦੋਂ ਅਸੀਂ ਨਾਕਾ ਲਾ ਰਹੇ ਸੀ ਅਸੀਂ ਉੱਥੋਂ ਅਸੀਂ ਇਹ ਇਹਦੀ ਦੱਬ ਚੋਂ ਹੀ ਸਾਨੂੰ ਇਹ ਜਿਹੜਾ ਪਿਸਤਲ ਜਿਹੜਾ ਰਿਕਵਰ ਹੋਇਆ ਮੈਡਮ ਪਿਸਤਲ ਦੇ ਨਾਲ ਕੋਈ ਰੌਂਦ-ਰੌਂਦ ਵੀ ਮਿਲੇ ਇਹਦੇ ਨਾਲ ਚਾਰ ਜਿੰਦਾ ਰੌਂਦ ਮਿਲੇ ਕਿ ਤੁੰਦਾ ਰਹਿਣ ਵਾਲਾ ਜੀ ਇਹ ਮਾਡਲ ਟੌਨ ਦਾ ਧਾਰੀਵਾਲ ਦਾ ਹੀ ਰਹਿਣ ਵਾਲਾ ਹੈਗਾ ਤੇ ਇਹ ਸੁਕਾਜੀ ਜੋਬ ਵੀ ਕਰਦਾ ਕਰਦਾ ਕੋਈ ਮੈਡਮ ਇਹਦਾ ਪੁਰਾਣਾ ਪ੍ਰਾਤੀਕ ਰਿਕਾਰਡ ਪੁਰਾਣਾ ਹੈ ਜੀ ਵਾਈਫ ਦੇ ਨਾਲ ਪਿੱਛੇ ਕੋਈ ਝਗੜਾ ਝਗੜਾ ਇਹਨਾਂ ਦਾ ਹੈਗਾ ਬਾਕੀ ਉਹਦਾ ਕੋਈ ਨਹੀਂ ਹੈਗਾ ਵਾਈਫ ਦੇ ਨਾਲ ਇਹਨਾਂ ਦਾ ਡਿਸਪਿਊਟ ਚੱਲਦਾ ਹੈ ਕਾਫੀ ਇਹ ਵੱਡੀ ਸਫਲਤਾ ਧਾਰੀਵਾਲ ਪੁਲਿਸ ਨੂੰ ਮਿਲੀ ਆ ਕੀ ਕਹਿਣਾ ਚਾਹੋਗੇ ਮੈਡਮ ਸ਼ਹਿਰ ਵਾਸੀਆਂ ਨੂੰ ਇਲਾਕਾ ਵਾਸੀਆਂ ਨੂੰ ਅਸੀਂ ਤੇ ਇਹੀ ਕਹਿਣਾ ਚਾਹਾਂਗੇ ਕਿ ਨੇ ਵੀ ਕ੍ਰਿਮੀਨਲ ਲੋਕ ਹੈਗੇ ਆ ਆਪਾਂ ਉਹਨਾਂ ਨੂੰ ਜਿਹੜਾ ਹੈਗਾ ਜਲਦ ਤੋਂ ਜਲਦ ਸੁਰੱਖਾ ਦੇ ਅੰਦਰ ਭੇਜਾਂਗੇ ਅਸੀਂ ਪੂਰੀ ਮਿਹਨਤ ਕਰ ਰਹੇ ਹੈਗੇ ਆ ਜਿਹੜੇ ਲੋਕ ਜਿਦਾ ਹੁਣ ਇਹਨਾਂ ਕੋਲ 2 ਨੰਬਰ ਦਾ ਵਿਪਨਾ ਜਾਂ ਕੋਈ ਨਸ਼ੇ ਸੰਬੰਧੀ ਹੈ ਕੋਈ ਵੀ ਆਪਾਂ ਉਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਸੁਰੱਖਾ ਵਿੱਚ ਭੇਜਾਂਗੇ ਮੈਡਮ ਇਹਦਾ ਰਿਮਾਂਡ ਵਗੈਰਾ ਲਿਆ ਤੁਸੀਂ ਹਾਂਜੀ ਅਸੀਂ ਲੈ ਰਹੇ ਆ ਹੋ ਸਕਦਾ ਸਾਨੂੰ ਕੋਈ ਹੋਰ ਵੀ ਕੁਝ ਮਿਲ ਸਕਦਾ ਵਾ ਸਟਾਰਟਿੰਗ ਦੇ ਵਿੱਚ ਜਦੋਂ ਤੁਸੀਂ ਇਹਨੂੰ ਗ੍ਰਿਫਤਾਰ ਕੀਤਾ ਕੋਈ ਪੁੱਛ ਗਿਆ ਚ ਕੋਈ ਇਦਾਂ ਦੀ ਗੱਲ ਸਾਹਮਣੇ ਆਈ ਹੋਵੇ ਕਿ ਕਿਤੇ ਕੁਛ ਇਹਨੇ ਕੋਈ ਵਾਰਦਾਤ ਕਰਨੀ ਹੋਵੇ ਜਾਂ ਕੀ ਇਹਦਾ ਮਕਸਦ ਸੀਗਾ ਪਿਸਤਲ ਰੱਖਣ ਦਾ ਨਹੀਂ ਹੈ ਜੀ ਕੋਈ ਗੱਲ ਨਹੀਂ ਆਈ ਹੁਣ ਪੁੱਛਾ ਗਿਆ ਮੋਰਸਾ